ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕ੍ਰਾਈਮ ਦੇ ਅਗੇਂਸਟ। ਉਸੇ ਤਹਿਤ ਸਾਡੇ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ B ਡਵੀਜ਼ਨ ਦੇ ਏਰੀਆ ਦੇ ਵਿੱਚ ਮਿਤੀ ਅਠਾਈ ਤਰੀਕ ਨੂੰ, ਔਰ ਇੱਕ ਲੇਡੀ ਜਿਹੜੇ ਹਰਪ੍ਰੀਤ ਕੌਰ ਨੇ, ਉਹ ਇਕੱਲੇ ਰਹਿੰਦੇ ਸੀਗੇ ਔਰ ਉਹ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ। ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ, ਗਰਦਨ ਦੇ ਉੱਤੇ। ਇਮੀਡੀਏਟਲੀ ਸਾਰੇ ਪੁਲਿਸ ਆਫੀਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਅਹ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਇਨ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਇੱਕੋ ਮੁਲਜ਼ਮ ਉਹਦੇ ਚ ਫਿਗਰ ਹੋਇਆ, ਉਹ ਜੁਵੀਨਾਈਲ, ਉਹਦਾ ਨਾਮ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ। ਤੇ ਇਹ ਉਹ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਆਫੈਂਸ ਹੈ, ਜਿਹੜੀ ਛੁਰੀ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹ ਹੈ ਕਿ ਹਰਪ੍ਰੀਤ ਕੌਰ ਏਲੀਅਸ ਰੋਜ਼ੀ, ਇਹਨਾਂ ਦੀ ਉਮਰ ਤਕਰੀਬਨ ਬਿਆਲੀ ਸਾਲ ਦੀ ਹੋਏਗੀ। ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡਾਪਟ ਕੀਤਾ ਸੀ, ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ। ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ, ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ। ਔਰ ਜਿਹੜੀ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੁਵੀਨਾਈਲ ਹੈ, ਇਹ ਟਿਊਸ਼ਨ ਵੀ ਪੜ੍ਹਦਾ ਰਿਹਾ ਹੈ ਮ੍ਰਿਤਕਾ ਜਿਹੜੀ ਹਰਪ੍ਰੀਤ ਕੌਰ ਜੀ ਤੋਂ, ਔਰ ਇਹ ਘਰ ਦਾ ਭੇਤੀ ਸੀ। ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨਾਂ ਨੂੰ ਪਤ- ਇਹਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ। ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ, ਤੇ ਇਹਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ, ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ, ਆਇਡੈਂਟੀਟੀ ਨੂੰ ਛੁਪਾਉਣ ਵਾਸਤੇ ਕਿ ਮੈਂ ਸਬੂਤ ਹੀ ਮੁਕਾ ਦਾਂ ਜਿਹੜਾ ਮੈਨੂੰ ਪਛਾਣਨ ਵਾਲੇ ਅਹ, ਹੈਗੇ ਆ ਘਰ ਦੇ ਜਿਹੜੇ ਮਾਲਕ ਨੇ, ਇਹਨੇ ਉਹਨਾਂ ਉੱਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ, ਕਿਉਂਕਿ ਉਹਨਾਂ ਵਾਸਤੇ ਫੇਟਲ ਪ੍ਰੂਵ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਏਡੀਸੀਪੀ ਨਵਜੋਤ ਸਾਡੇ ਔਰ ਏਡੀ ਏਸੀਪੀ ਗੁਰਿੰਦਰਵੀਰ ਤੇ ਐਸਐਚਓ ਸੁਖਵੀਰ ਸਿੰਘ B division ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹ ਟਰੇਸ ਕੀਤਾ। ਔਰ ਸਾਰੀ ਟੀਮ ਜਿਹੜੀ, ਚਾਹੇ ਟੈਕਨੀਕਲ ਟੀਮ ਸੀ, ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ, ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਹਾਂ। ਇਹ 'ਚ ਇੱਕ ਗੱਲ ਵਰਣਨਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ, ਚਾਹੇ ਜੁਵੀਨਾਈਲ ਹੈ, ਪਰ ਇਹ ਉਹ ਕਾਫੀ ਹਾਰਡਨਡ ਕ੍ਰਿਮੀਨਲ ਹੈਗਾ। ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ ਛੇ ਲੱਖ ਰੁਪਇਆ ਚੋਰੀ ਕੀਤਾ ਸੀ। ਉਹ ਪੁਰਾਣਾ ਕੇਸ ਸੀ B division ਦਾ, ਅਨਟ੍ਰੇਸ ਚੱਲ ਰਿਹਾ ਸੀ, ਉਹ ਵੀ ਟਰੇਸ ਹੋਇਆ ਇਹਦੀ ਅਰੈਸਟ ਨਾਲ। ਉੱਥੇ ਵੀ ਇਹਨੇ ਬੜਾ ਸ਼ਾਤਰਮਈ ਤਰੀਕੇ ਨਾਲ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਇਲਾਵਾ ਥਾਣਾ B division ਦੇ ਵਿੱਚ ਇੱਕ ਪੌਕਸੋ ਐਕਟ ਦਾ ਕੇਸ ਵੀ ਅਤੇ ਰੇਪ ਦੇ ਅਟੈਂਪਟ ਦਾ ਦਰਜ ਹੈ, ਜਿਹਦੇ ਚ ਕਿ ਇੱਕ ਅੱਠ ਸਾਲ ਦੀ ਲੜਕੀ ਤੇ ਇਹਨੇ ਰੇਪ ਦਾ ਅਟੈਂਪਟ ਕੀਤਾ ਸੀ ਔਰ ਉਹਦੇ ਚ because ਮੁਦਈਆਂ ਨੇ ਪਰਸੂ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ।
ਸੋ ਇਹਦੇ ਨਾਲ ਇਹ ਦੋ ਕੇਸ ਵੀ ਟਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮੀਨਲ ਹੈ, ਉਹ ਸੁਸਾਇਟੀ ਵਾਸਤੇ ਖਤਰਾ ਹੈ। ਉਹ ਫੜੇ ਜਾਣ ਨਾਲ ਉਸ ਏਰੀਏ ਦੇ ਵਿੱਚ ਅਹ, ਕਾਫੀ ਰਾਹਤ ਮਿਲੇਗੀ ਕ੍ਰਾਈਮ।